Jazzy ਹੋਣੀ ਬਹੁਤ ਚਿਰ ਦੇ ਬਹੁਤ ਚਿਰ ਦੀ ਸਾਡੀ ਗੱਲ ਚੱਲਦੀ ਆ, ਬਹੁਤ ਪਿਆਰ ਵੀ ਆ।
ਨਹੀਂ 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 ਬਹੁਤ ਦੇਖੋ
And I tell you one thing, only a handful of singer ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ, ਪੰਜਾਬ ਦੀ ਓਪਨ ਦੀ ਗੱਲ ਕਰਦੇ, ਜ਼ੁਲਮ ਦੇ ਖਿਲਾਫ ਬੋਲਦੇ।
ਨਹੀਂ ਨਹੀਂ
This guy is a true hero of Punjab. ਜਿਹੜੇ ਕਹਿੰਦੇ ਵੀ ਪੰਜਾਬ ਦੇ ਪੁੱਤ ਕੌਣ ਆ who speaks up, these are the people.
ਅ, ਇਹ ਨੋ ਨੋ ਦੇਖੋ ਜੀ, ਪੱਚੀ ਸਾਲ ਹੋ ਗਏ ਨੇ ਹਨਾ ਅਮ, Khalsa Aid ਨੂੰ।
These are the people I really follow.
ਇੰਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਾਂਦਾ ਕਈ ਵਾਰਾਂ, ਕਿਉਂਕਿ ਅ, ਜਦੋਂ ਕੋਈ ਚੰਗਾ ਕੰਮ ਕਰਦਾ ਨਾ, ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ, ਨੈਗੇਟਿਵਿਟੀ ਨਾ ਫੈਲਾਇਆ ਕਰੋ, ਕਿਉਂਕਿ ਮੈਂ ਅ, ਇਹਨਾਂ ਨੂੰ ਮਤਲਬ ਥੋੜੀ ਛੋਟੀ ਛੋਟੀ ਦਾੜੀ ਹੁੰਦੀ ਸੀ ਜਦ ਦਾ ਮੈਂ ਜ- ਜਾਣਦਾ ਹਨਾ।
Yeah, I remember, yeah, ਹਾਂਜੀ।
ਤੇ look at him, man, you know he gave everything ਆਪਣੀ ਸਿੱਖੀ ਲਈ, ਆਪਣੇ ਪੰਥ ਲਈ, ਇਨਸਾਨੀਅਤ ਲਈ ਖਾਸ ਕਰਕੇ।
Yeah, definitely, ਹਾਂਜੀ।
So it doesn't matter what's crisis happening around the world, you know, uh, Khalsa is the first to go there. And, and, and that's a beautiful thing, ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਹੀ ਕਰਦੇ ਰਹਿੰਦੇ ਆ ਹਨਾ, ਪਰ ਇਹ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ, ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲੀਹਾਂ ਤੇ ਚੱਲਣਾ, ਉਹ ਇਹ ਚੱਲਦੇ ਨੇ।
Yeah.
ਸੋ ਮੈਂ finally I met you today.
Finally we meet.
I'm blessed, I'm blessed, ਕਿਉਂਕਿ ਚੱਕਰ ਪਤਾ ਕੀ, ਦੇਖੋ ਹੁਣ ਮੈਂ ਨਿਕਲ ਜਾਣਾ ਸੀਗਾ, ਫਿਰ ਮੈਂ ਪਛਤਾਉਣਾ ਸੀ, ਮੈਂ ਕਹਿਣਾ ਯਾਰ ਹਨਾ।
And it's great to meet him. Time ਸਿਰ ਮਿਲ ਗਏ, ਟਾਈਮ ਸਿਰ ਮਿਲ ਗਏ।
ਸੋ ਇਹ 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 ਗੱਲ ਹੈ, ਉਹ ਇਹ ਇਹ ਵੀ ਭਾਜੀ ਗੱਲ ਹੈ ਵੀ ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲ ਸਕਦਾ।
ਬਿਲਕੁਲ, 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 ਬਿਲਕੁਲ।
ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਂਦੇ ਰਹਿੰਦੇ ਆ ਹਨਾ, ਪਰ ਆ ਇੰਟਰਵਿਊ ਹੈ ਜਿਹੜੀ ਜਾਂ ਇੱਥੇ ਹੀ ਮਿਲਣਾ ਸੀ, ਇੱਥੇ ਅੰਦਰ ਨਹੀਂ ਹੋਣੀ ਸੀ, ਉਹ ਪਾਰਕਿੰਗ 'ਚ ਹੀ।
ਨਹੀਂ, ਬਿਲਕੁਲ, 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 ਬਿਲਕੁਲ।
So I strongly believe, so thank you and
And ਮੈਂ ਉਹੀ ਤੁਹਾਨੂੰ ਕਹਿਣਾ, you, it, man of courage, man of courage speaks up the issues the other singers shy away from.
No, no.
This is the guy, the real G.
No, I, no, I I think, uh, Paji, we all need to uh, stand against whatever is going in the world.
ਹਾਂ, ਬਿਲਕੁਲ, ਬਿਲਕੁਲ। Anything wrong is wrong, right?
Anything wrong is wrong. It doesn't matter.
Right. We're all human beings, right?
It- yeah, that's it. ਪਹਿਲਾ ਇਨਸਾਨੀਅਤ ਧਰਮ ਹੋਣਾ ਚਾਹੀਦਾ ਤੁਹਾਡਾ।
Mm, yeah, yeah, yeah.
ਸੋ ਬੀਇੰਗ ਐਨ ਆਰਟਿਸਟ, ਮੈਂ ਤਾਂ ਅ, ਜਦੋਂ ਵੀ ਮੇਰਾ ਸੂਤ ਲੱਗਦਾ, ਮੈਂ ਤਾਂ ਅ, ਬੋਲਦਾ ਹੁੰਦਾ ਹਮੇਸ਼ਾ। ਬਾਕੀ ਆਰਟਿਸਟ ਨੂੰ ਵੀ ਮੈਂ ਕਹਿੰਦਾ ਹੁੰਦਾ ਯਾਰ ਵੀ ਜਿਹੜੇ ਪੈਸੇ ਆ ਤਾਂ ਚਲੋ ਉਹ ਤਾਂ ਆਪਾਂ ਕਮਾਈ ਜਾਂਦੇ ਆ, ਪਰ ਬੋਲਿਆ ਜ਼ਰੂਰ ਕਰੋ।
ਬੋਲੋ। ਹਾਂਜੀ, ਹਾਂਜੀ, ਹਾਂਜੀ। ਬਿਲਕੁਲ।
ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜਾਵੇ, right?
hundred percent.
And I and I believe in um, spreading love. Don't create hate, right?
ਬਿਲਕੁਲ, ਬਿਲਕੁਲ।
And ਉਹ ਉਹ ਦੁਨੀਆ 'ਚ ਉੱਦਾਂ ਹੀ ਨਫ਼ਰਤ ਬਹੁਤ ਆ, ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ, ਦੁੱਗਣਾ ਚੌਗਣਾ ਇਦਾਂ ਮਿਲਦਾ ਫਿਰ, ਇਦਾਂ ਮਿਲਦਾ ਪਿਆਰ।
ਏਦਾਂ, ਬਿਲਕੁਲ, ਬਿਲਕੁਲ, ਬਿਲਕੁਲ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਜਦ ਤੁਸੀਂ ਪੰਜਾਬ ਜਾਣਾ, ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿਜ਼ਿਟ ਕਰਨਾ ਜ਼ਰੂਰ।
ਹਾਂਜੀ, ਹਮ, ਕੋਈ ਕੋਈ ਚੱਕਰ ਹੀ ਕੋਈ ਚੱਕਰ ਹੀ ਨਹੀਂ।
That's just one project. Yeah.
ਮੈਂ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ, I'm there.
<laughs> There are so many people out there, right, who are performers, entertainers.
Yeah. No, no.
But I'm telling you, I genuinely, and I, people know me, I don't bullshit, I talk straight.
Yeah, yeah, yeah.
You're one of the guys that actually speaks up. You're the one guy that, you know, actually respects what we're all fighting for, you know, against oppression, against injustice.
Yeah, yeah, yeah. ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
And that's why I say to guys, I'm very selective, and that annoys people.
<laughs> ਨਹੀਂ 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 ਨਹੀਂ
And this is one of the guys who's always spoken up, and that's why I really like Jazzy, Jazzy Paji. He's never shies away. So and again and again, I'll say it again, not many like that, because ਭਾਜੀ ਕਿਹਾ ਇੱਕ ਜ਼ਿੰਮੇਵਾਰੀ ਹੁੰਦੀ ਆ।
ਨਹੀਂ,
ਪੰਜਾਬ ਆ, ਪੰਜਾਬੀ ਆ।
Yeah.
Punjab Punjabi ਦੇ ਪੁੱਤ ਮੂਹਰੇ ਖੜੇ ਆ।
ਬਿਲਕੁਲ।
ਪੰਜਾਬੀ ਨਾਲ ਸਾਰੀ ਕਾਮਯਾਬ ਪੰਜਾਬੀ ਨਾਲ ਹੋਏ ਆ। ਪੰਜਾਬ ਦੀ ਗੱਲ ਕਰਦੇ, ਜਿਹੜੇ ਪੰਜਾਬ ਨੂੰ ਵਰਤ ਕੇ, ਪੰਜਾਬੀ ਵਰਤ ਕੇ ਸਾਡੇ ਪੇ ਕਹ ਲੋ ਮੁੜ ਕੇ ਬੇਈਮਾਨ ਮੰਨਦੇ, ਉਹਨਾਂ ਅਸੀਂ ਗੱਲ ਨਹੀਂ ਕਦੀ ਕਰਦੇ। ਭਾਈ ਸਾਹਿਬ ਨਾਲ ਗੱਲ ਕਰੀ- ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੁੱਤ ਆ।
ਨਹੀਂ, ਦੇਖੋ ਜੀ, ਮੈਂ ਤਾਂ ਕਹਿੰਦਾ ਹੁੰਨਾ ਵੀ ਜੇ ਪੰਜਾਬੀ ਬੋਲ- ਮਾਂ ਬੋਲੀ ਨਾ ਹੁੰਦੀ, ਜੈਜ਼ੀ ਬੀ ਦਾ ਨਾਂ ਕੈਨੇਡਾ ਦੀ ਧਰਤੀ ਗ੍ਰੈਨਵਿਲ ਸਟਰੀਟ ਤੇ ਥੋੜ੍ਹਾ ਲਿਖਿਆ ਜਾਣਾ ਸੀ, ਹਨਾ? ਕਦੇ ਛੱਤਾਂ ਦੇ ਕੰਮ ਕਰਦੇ ਹੋਣੇ। ਸੋ ਮੈਂ ਤਾਂ ਘਰਦਿਆਂ ਨੂੰ ਵੀ ਬੇਨਤੀ ਕਰਦਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ।
ਹਾਂਜੀ, ਹਾਂਜੀ।
ਠੀਕ ਹੈ ਨਾ? ਕਿਉਂਕਿ ਪੰਜਾਬੀ ਤੋਂ ਬਿਨਾਂ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ, ਹਨਾ? ਸੋ ਉਹੀ ਗੱਲ ਹੈ ਨਾ, ਉਹ ਪੈਂਤੀ ਅੱਖਰਾਂ ਦੇ ਵਿੱਚੋਂ ਡੁੱਲਦਾ, ਪਰ ਪਰ ਡੁੱਲਦਾ ਪਿਆਰ ਜੀ, ਹੋ ਗੁਰੂਆਂ ਨੇ ਬਾਣੀ ਵਿੱਚ ਲਿਖਤੀ, ਜਿਹਦਾ ਕਰਾਂ ਦਿਲੋਂ ਸਤਿਕਾਰ ਜੀ। ਉਹ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ, ਕੋਈ ਹੋਰ ਨਾ ਰੰਗੀਨ ਖਾਬ ਤੱਕਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ। ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ। ਹਾਂ, ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। Thank you so much.
Let's keep in touch, Paul, yeah?
Thank you so much.